ਮਾਨਯੋਗ SSP ਸਾਹਿਬ Kapurthala ਸ਼੍ਰੀ ਗੌਰਵ ਤੂਰਾ ਜੀ IPS ਅਤੇ ਸ਼੍ਰੀ ਸਰਬਜੀਤ ਰਾਏ SPD ਸਾਹਿਬ Kapurthala ਦੀ ਯੋਗ ਅਗਵਾਈ ਹੇਠ ਅੱਜ CIA staff Kapurthala ਨੂੰ ਨਸ਼ਿਆਂ ਤਹਿਤ ਵਿੱਢੀ ਮੁਹਿੰਮ ਦੇ ਤਹਿਤ ਇੱਕ ਵੱਡੀ ਸਫਲਤਾ ਮਿਲੀ ਹੈ, ਜਿਸ ਦੇ ਤਹਿਤ CIA staff Kapurthala ਨੇ ਜੁਆਇੰਟ ਆਪਰੇਸ਼ਨ ਤਹਿਤ ਐਕਸਾਈਜ਼ ਇੰਸਪੈਕਟਰ ਰਮਨ ਭਗਤ ਦੇ ਨਾਲ ਸੀਕਰੇਟ ਇਨਫੋਰਮੇਸ਼ਨ ਦੇ ਤਹਿਤ ਕਾਂਜਲੀ ਰੋਡ ਵੱਲ ਮੌਜੂਦ ਸੀ, ਜਿੱਥੇ ਸੁਖਵੰਤ ਪਿੰਡ ਬੂਟਾਂ ਦਾ ਆਪਣੀ ਬਲੈਰੋ ਗੱਡੀ 'ਤੇ ਮੁਲਾਕੀ ਹੋਇਆ, ਜਿਸ ਦੀ ਬਲੈਰੋ ਦੀ ਤਲਾਸ਼ੀ ਕਰਨ ਦੇ ਉੱਤੇ ਉਹਦੇ ਵਿੱਚੋਂ 20 ਕੈਨ ਸਾਨੂੰ ਮਿਲੇ, ਜਿਨ੍ਹਾਂ ਦੀ ਮਜ਼ੀਦ ਕੈਨਾਂ ਦੀ ਤਲਾਸ਼ੀ ਕੀਤੀ ਅਤੇ ਜਿਹਦੇ ਵਿੱਚੋਂ ਨਜਾਇਜ਼ ਸਪਰਿਟ ਬਰਾਮਦ ਹੋਈ। ਟੋਟਲ ਇਹ 20 can, ਪਰ ਕੈਨ ਦੇ ਵਿੱਚ 35 ਲੀਟਰ ਸਪਰਿਟ, ਕੁੱਲ 700 ਲੀਟਰ ਸਪਰਿਟ ਜਿਹੜੀ ਨਜਾਇਜ਼ ਸਾਨੂੰ ਮਿਲੀ ਹੈ, ਜਿਸ ਦੇ ਤਹਿਤ ਰਮਨ ਭਗਤ ਦੀ ਹਾਜ਼ਰੀ ਦੇ ਵਿੱਚ ਐਕਸਾਈਜ਼ ਐਕਟ ਤਹਿਤ ਮੁਕੱਦਮਾ ਦਰਜ ਕਰਕੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਸਰ, ਭਾਰੀ ਮਾਤਰਾ 'ਚ ਜੀ ਸਪਿਲਟ ਇੰਨੀ ਮਿਲੀ ਆ, ਇਹ ਕਿੱਥੋਂ ਲੈ ਕੇ ਆਇਆ ਵਾ ਤਾਂ ਕਿੱਥੇ ਸਪਲਾਈ ਕਰਨੀ ਸੀ ਅਤੇ ਕਿੰਨੀ ਇਹਦੇ ਨਾਲ ਜਿਹੜੀ ਨਜਾਇਜ਼ ਦਾਰੂ ਜਿਹੜੀ ਤਿਆਰ ਹੋਣੀ ਸੀ?
ਇਹਦਾ ਅੱਜ ਅਸੀਂ ਪਰਚਾ ਦਰਜ ਕਰਕੇ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਰਹੇ ਹਾਂ ਅਤੇ ਜਿਸ ਤਹਿਤ ਇਹਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਏਗਾ ਅਤੇ ਇਹ ਬੜੀ ਬਰੀਕੀ ਨਾਲ ਪੁੱਛਗਿੱਛ ਕਰਕੇ ਵੀ ਇਹ ਕਿੱਥੋਂ ਲੈ ਕੇ ਆਇਆ ਅਤੇ ਕਿੱਥੇ ਇਹਨੇ ਅਗਾਂਹ ਸਪਲਾਈ ਕਰਨੀ ਸੀ, ਇਹਦਾ ਬੈਕਵਰਡ ਅਤੇ ਫਾਰਵਰਡ ਲਿੰਕ ਤਲਾਸ਼ਿਆ ਜਾਏਗਾ ਅਤੇ ਅੱਗੇ ਜੋ ਵੀ ਹੋਏਗਾ ਆਪ ਜੀ ਨੂੰ ਜਾਣੂ ਕਰਾ ਦਿੱਤਾ ਜਾਏਗਾ।
ਇਹ ਕਿੰਨੀ ਕੁ ਮਾਤਰਾ 'ਚ ਉੱਦਾਂ ਅੰਦਾਜ਼ਾ ਲਾਈਏ ਤਾਂ ਆਪਾਂ ਕਿੰਨੀ ਦਾਰੂ ਤਿਆਰ ਹੋਣੀ ਸੀ ਇਹਦੇ ਨਾਲ ਨਜਾਇਜ਼?
ਇਹ ਜਿੱਦਾਂ 700 ਲੀਟਰ ਦੇ ਕਰੀਬ ਹੈਗੀ ਆ ਅਤੇ ਇਹਦਾ ਤਾਂ ਅੱਗੇ ਮੇਰੇ ਹਿਸਾਬ ਨਾਲ ਹਜ਼ਾਰਾਂ ਲੀਟਰ ਦੇ ਵਿੱਚ ਨਜਾਇਜ਼ ਸ਼ਰਾਬ ਇਹਦੀ ਬਣਨੀ ਸੀ, ਜਿਹੜੀ ਆਮ ਲੋਕਾਂ 'ਚ, ਮਾਸੂਮ ਲੋਕਾਂ ਦੇ ਵਿੱਚ ਇਹਨਾਂ ਨੇ ਸਪਲਾਈ ਕਰਨੀ ਸੀ, ਜਿਹਦਾ ਕੋਈ ਨਾ ਕੋਈ ਨੁਕਸਾਨ ਹੋਣ ਦਾ ਖਦਸ਼ਾ ਬਣਿਆ ਰਹਿਣਾ ਸੀ।
ਜਾਂ ਫੜਿਆ ਗਿਆ ਆਰੋਪੀ, ਇਹਦਾ ਪ੍ਰੋਫਾਈਲ ਕੀ ਆ?
ਇਸ ਦੇ ਉੱਤੇ ਆਲਰੇਡੀ 3 ਪਰਚੇ ਦਰਜ ਆ। ਇੱਕ ਐਕਸਾਈਜ਼ ਐਕਟ ਤਹਿਤ ਜ਼ਿਲ੍ਹੇ ਕਪੂਰਥਲੇ 'ਚ ਦਰਜ ਆ ਪਹਿਲਾਂ ਹੀ, ਅਤੇ ਇੱਕ ND ਦੇ ਤਹਿਤ ਜਲੰਧਰ ਦਿਹਾਤੀ 'ਚ ਦਰਜ ਆ, ਜਿਹਦੇ 'ਚ 40 ਕੁਇੰਟਲ ਪੋਪੀ ਹਸਕ ਆ, ਚੂਰਾ ਡੋਡੇ ਚੂਰਾ ਪੋਸਤ, ਅਤੇ ਇੱਕ ਐਕਸੀਡੈਂਟ ਦਾ ਪਰਚਾ ਇਹਦੇ 'ਤੇ ਆਲਰੇਡੀ ਦਰਜ ਆ।
ਕੀ ਉਮੀਦ ਹੈ ਜੀ ਰਿਮਾਂਡ ਦੌਰਾਨ ਕੋਈ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ?
ਹਾਂਜੀ, ਬਿਲਕੁਲ 100%। ਬੜੀ ਇਹਨੂੰ ਬਰੀਕੀ ਨਾਲ ਪੁੱਛਗਿੱਛ ਕਰਾਂਗੇ ਸਾਇੰਟੀਫਿਕ ਤਰੀਕੇ ਦੇ ਨਾਲ ਅਤੇ ਸਾਰੀ ਕਿੱਥੋਂ ਲਿਆਇਆ, ਕਿੱਥੇ ਜਾਣੀ ਸੀ, ਸਾਰਾ ਇਹਦਾ ਖੁਲਾਸਾ ਕੀਤਾ ਜਾਏਗਾ।